ਜਿਹੜਾ ਜਹਾਜ਼ ਹੈ, ਉਹਦੇ ਇੰਜਣਾਂ 'ਚ ਬਹੁਤ ਤਾਕਤ ਹੁੰਦੀ ਹੈ। ਸਾਢੇ ਤਿੰਨ ਸੌ ਸਵਾਰੀਆਂ, ਉਹਨਾਂ ਦਾ ਸਮਾਨ, ਆਪਦਾ ਭਾਰ ਲੈ ਕੇ ਉੱਡ ਜਾਂਦਾ। ਪਰ ਜਦੋਂ ਉਹ ਜਹਾਜ਼ ਏਅਰਪੋਰਟ ਦੇ ਗੇਟ ਤੇ ਲੱਗਿਆ ਖੜਾ ਹੁੰਦਾ ਨਾ, ਉਦੋਂ ਉਹਦੀ ਤਾਕਤ ਜ਼ੀਰੋ ਹੁੰਦੀ ਹੈ ਜੀ, ਕਿਉਂਕਿ ਜਹਾਜ਼ ਦੇ ਬੈਕ ਗੇਅਰ ਨਹੀਂ ਹੁੰਦਾ, ਬੈਕ ਜਾ ਨਹੀਂ ਸਕਦਾ, ਗੇਅਰ ਨਹੀਂ ਹੈਗਾ, ਅੱਗੇ ਬਿਲਡਿੰਗ ਹੈ, ਗੇਟ ਤੇ ਲੱਗਿਆ ਖੜਾ ਹੈ, ਖਤਮ। ਫਿਰ ਇੱਕ ਛੋਟਾ ਜਿਹਾ ਟਰੈਕਟਰ ਆਉਂਦਾ, ਟਰੈਕਟਰ ਵਰਗਾ ਹੀ ਹੁੰਦਾ ਉਹ, ਉਹ ਨਾ ਪਿੱਛੇ ਨੂੰ ਕਰਕੇ ਉਹਨੂੰ ਇਹ ਸਿੱਧਾ ਕਰ ਦਿੰਦਾ, ਜਹਾਜ਼ ਨੂੰ ਰਨਵੇ ਨਜ਼ਰ ਆ ਜਾਂਦਾ। ਉਹ ਟਰੈਕਟਰ ਨੂੰ ਕਹਿੰਦਾ, ਧੰਨਵਾਦ, ਤੇਰਾ ਕੰਮ ਇੰਨਾ ਹੀ ਸੀ, ਹੁਣ ਤੂੰ ਪਰਾਂ ਹੋ ਜਾ, ਹੁਣ ਮੇਰਾ ਕੰਮ ਹੈ। ਉਹ ਜਹਾਜ਼ ਉੱਡਦਾ। ਸਭ ਤੋਂ ਜਿਹੜੀ ਵੱਡਾ ਰੋਲ ਨਿਭਾਇਆ ਇਹਦੇ ਵਿੱਚ, ਉਹ ਸੀ ਉਸ ਟਰੈਕਟਰ ਦਾ। ਜੇ ਉਹ ਨਾ ਹੁੰਦਾ, ਉਹ ਸਿੱਧਾ ਨਹੀਂ ਹੋ ਸਕਦਾ ਸੀ, ਫਿਰ ਉਹ ਤਾਕਤ ਜ਼ੀਰੋ ਸੀ। ਪਿਆਰੇ ਪੰਜਾਬੀਓ, ਤੁਹਾਡੇ ਬਤੌਰ ਤੁਹਾਡਾ ਛੋਟਾ ਵੱਡਾ ਭਾਈ, ਤੁਹਾਡਾ ਪੁੱਤ, ਭਤੀਜਾ, ਬੇਟਾ ਹੋਣ ਦੇ ਨਾਤੇ ਮੈਂ ਉਹ ਟਰੈਕਟਰ ਵਾਲਾ ਰੋਲ ਅਦਾ ਕਰਨਾ ਚਾਹੁੰਦਾ। ਯੂਥ ਦੇ ਵਿੱਚ ਪਾਵਰ ਬਹੁਤ ਹੈ। ਸਾਡੇ ਕੋਲੇ ਨੌਜਵਾਨ ਮੁੰਡੇ ਕੁੜੀਆਂ ਬਹੁਤ ਜ਼ਿਆਦਾ ਜਿਹੜੇ ਨੇ ਇੰਟੈਲੀਜੈਂਟ ਨੇ, ਪਰ ਗੇਟਾਂ ਤੇ ਲੱਗੇ ਖੜੇ ਨੇ। ਕੋਈ ਟੀਚਰ ਜਾਂ ਕੋਈ ਲੀਡਰ ਬਣ ਕੇ ਕੋਈ ਸਿੱਧਾ ਕਰਦੇ ਉਹਨਾਂ ਨੂੰ, ਉੱਡ ਜਾਣਗੇ। ਆਪਣੀ ਟੀਮ ਨੂੰ ਵੀ ਕਹਿਣਾ ਰਹਿਣਾ ਕਿ ਉਹ ਟਰੈਕਟਰ ਵਾਲਾ ਰੋਲ ਆਪਾਂ ਅਦਾ ਕਰੀਏ। ਰਨਵੇ ਨੇ ਉਹਨੂੰ ਮੌਕਾ ਦੇ ਦੇਣਾ, ਇੰਜਣਾਂ ਨਾਲ ਉਹਨੇ ਉੱਡ ਜਾਣਾ, ਤਾਂ ਫਿਰ ਕੋਈ ਮੇਰੇ ਖਿਆਲ 'ਚ ਮੰਜ਼ਿਲ ਨਹੀਂ ਇਹੋ ਜਿਹੀ ਹੋਊਗੀ ਜਿਹੜੀ ਸਰ ਨਾ ਕੀਤੀ ਜਾ ਸਕੇ।